ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਸਟਰੀਟ ਵੈਂਡਰ ਉਹ ਵਿਰੋਧ ਵੀ ਕਰ ਰਹੇ ਆ, ਉਹ ਕਹਿੰਦੇ ਸਾਡੀ ਰੋਜੀ ਰੋਟੀ ਤੇ ਲੱਤ ਮਾਰੀ ਜਾ ਰਹੀ ਹੈ।
ਨਹੀਂ, ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ। ਜਿਹੜੀ ਤਾਂ ਰੋਜੀ ਰੋਟੀ ਵਾਲੀ ਗੱਲ ਹੈ, ਮੈਂ ਪਹਿਲਾਂ ਉਹ ਤੋਂ ਹੀ ਸ਼ੁਰੂ ਕਰਦਾ ਹਾਂ। ਆਪਾਂ ਨੂੰ ਹਮੇਸ਼ਾ ਇਹ ਸਮਝਣਾ ਚਾਹੀਦਾ ਹੈ ਕਿ ਕੋਈ ਵੀ ਚੀਜ਼ ਹੈ, ਆਪਾਂ ਇਲੀਗਲ ਤਰੀਕੇ ਨਾਲ ਨਾ ਕਰੀਏ, ਹੈ ਨਾ? ਜੇ ਹੁਣ ਤੁਸੀਂ ਦੇਖੋ, ਜੇ ਤੁਹਾਡੇ ਕੋਲੇ ਕੋਈ ਲਾਇਸੈਂਸ ਹੈ ਔਰ ਤੁਹਾਨੂੰ ਕੋਈ ਜਗ੍ਹਾ ਅਲਾਟ ਕੀਤੀ ਤਾਂ ਤੁਸੀਂ ਉੱਥੇ ਬੈਠੋ। ਜੇ ਨਹੀਂ ਹੈ ਤੇ ਅਲਟੀਮੇਟਲੀ ਜੇ ਕੋਈ ਚੀਜ਼ ਕਰ ਰਹੇ ਹੋ ਤਾਂ ਇਲੀਗਲ ਹੈ। ਇੱਦਾਂ ਦਾ ਮੈਂ ਕਹੂੰਗਾ ਜੀ ਇੱਥੇ ਮੈਂ ਸ਼ਰਾਬ ਦੀਆਂ ਬੋਤਲਾਂ ਸੜਕ ਤੇ ਰੱਖ ਕੇ ਵੇਚਣ ਲੱਗ ਜਾਂਦਾ, ਇਹ ਚੀਜ਼ ਤਾਂ ਨਹੀਂ ਨਾ ਬਣਦੀ ਗੀ। ਬਾਕੀ ਤੁਸੀਂ ਸਾਰਾ ਦਿਨ ਦੇਖਦੇ ਹੋ, ਜੇ ਕੋਈ ਸਾਡੀ ਟੀਮ 'ਚ ਗਲਤੀ ਹੈ ਜਾਂ ਸਾਡੇ ਕੰਮ 'ਚ ਕੋਈ ਗਲਤੀ ਹੈ, ਸਾਨੂੰ ਫੀਡਬੈਕ ਦਿਓ, ਪਰ ਕੰਮ ਦੇ ਮਾਮਲੇ 'ਚ ਇੱਦਾਂ ਨਹੀਂ, ਇੰਟਰਫੇਰੈਂਸ ਕੋਈ ਨਹੀਂ ਹੈ। ਜੇ ਆਪਾਂ ਕੰਮ ਕਰਾਂਗੇ ਤੇ ਕੰਮ ਕਰਾਂਗੇ।
ਇਹਦੇ ਪਿੱਛੇ ਮਕਸਦ ਕੀ ਹੈ, ਸੋਚ ਕੀ ਹੈ? ਕੀ ਟ੍ਰੈਫਿਕ ਜਾਮ ਹੁੰਦਾ ਹੈ ਜਾਂ ਲੋਕਾਂ ਨੂੰ ਸਮੱਸਿਆ ਆਉਂਦੀ ਹੈ ਕਿ ਰੇਹੜੀਆਂ ਕਰਕੇ ਜਾਮ ਲੱਗਦੇ ਨੇ?
ਨਹੀਂ, ਦੇਖੋ, ਆਪਣਾ ਆਪਣਾ ਸ਼ਹਿਰ ਹੈ, ਆਪਾਂ ਨੂੰ ਜਿੰਨਾ ਚੰਗਾ ਸਾਫ ਸੁਥਰਾ ਬਣਾ ਸਕਦੇ ਹਾਂ ਉਹ ਬੜਾ ਕਲੀਅਰ। ਹੁਣ ਤੁਸੀਂ ਦੇਖੋ ਨਾ, ਪਾਰਕਿੰਗ ਲਈ ਲੋਕਾਂ ਨੂੰ ਜਗ੍ਹਾ ਨਹੀਂ ਮਿਲਦੀ ਗੀ ਉੱਥੇ। ਮਤਲਬ ਜਿਹੜੇ ਦੁਕਾਨਦਾਰ ਨੇ, ਅਗਲਾ ਕਹਿੰਦਾ ਮੇਰੀ 5 5 7 7 10 10 ਕਰੋੜ ਦੀ ਦੁਕਾਨ ਹੈ, ਅਗਲੇ ਪਾਸੇ ਬੰਦੇ ਨੇ ਚਾਰ ਰੇਹੜੀਆਂ ਲਾ ਲਈਆਂ, ਉਹਦੇ ਕੋਲ ਗਾਹਕ ਨਹੀਂ ਜਾਂਦਾ, ਹਰੇਕ ਬੰਦਾ ਪਰੇਸ਼ਾਨ ਹੁੰਦਾ ਹੈ, ਹੈ ਨਾ? ਫਿਰ ਇੱਕ ਰਾਤ ਵਾਲਾ ਨਵਾਂ ਟ੍ਰੈਂਡ ਸ਼ੁਰੂ ਹੋਇਆ ਸੀ। ਮੈਂ ਰਾਤ ਦੀ ਮਾਰਕੀਟ ਦੇ ਖਿਲਾਫ ਨਹੀਂ ਹੈ, ਜਾਂ ਤਾਂ ਇਹ ਕੋਈ ਫਾਰਮਲ ਤਰੀਕੇ ਨਾਲ ਹੋਵੇ, ਕੋਈ ਪਰਚੀ ਨਹੀਂ ਕਟਾਉਂਦਾ, ਰਾਤ ਨੂੰ ਜਿਹਦੀ ਜੀ ਕਰਦਾ ਆਪਦੇ ਘਰੋਂ ਕੋਈ ਬਣਾ ਕੇ ਗੱਡੀ ਦੇ ਡਿੱਗੀ ਜਿਹੀ ਖੋਲ੍ਹ ਕੇ ਸ਼ੁਰੂ ਕਰ ਦਿੰਦਾ। ਫਿਰ ਸਾਨੂੰ ਕੰਪਲੇਂਟਸ ਮਿਲੀਆਂ ਵੀ ਉੱਥੇ ਲੋਕ ਈਵਨ ਦਾਰੂ ਦੂਰੂ ਲਿਆ ਕੇ ਉਹ ਵੇਚਣ ਲੱਗ ਗਏ ਜੀ, ਵੀ ਰਾਤ ਨੂੰ ਚਲੋ ਵੀ ਨਾਲ ਤੁਸੀਂ ਮੁਰਗਾ ਖਾਣਾ, ਨਾਲ ਤੁਹਾਨੂੰ ਪੈਗ ਵੀ ਲਾ ਦਿੰਦੇ ਹਾਂ। ਫਿਰ ਇੱਕ ਸਰਕਾਰ ਦੇ ਨਾਲ ਕਾਹਦਾ ਧੱਕਾ ਹੁੰਦਾ ਸੀ? ਫਿਰ ਅਲਟੀਮੇਟਲੀ ਤਾਂ ਜਿਹਨੂੰ ਪੰਜਾਬੀ ਵਾਲੀ ਗੱਲ ਆ, ਜਾਂ ਬੰਦਾ ਸੁਧਰੂਗਾ ਜਾਂ ਫਿਰ ਅਸੀਂ ਜੋ ਕਾਨੂੰਨੀ ਕਾਰਵਾਈ ਕਰਾਂਗੇ ਜੀ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ ਇਸ ਵਕਤ Mohali ਦੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਕਾਰਪੋਰੇਸ਼ਨ ਵੱਲੋਂ ਸਟਰੀਟ ਵੈਂਡਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸ਼ਹਿਰ ਦੇ ਜਿਹੜੇ ਵੱਖ-ਵੱਖ ਚੌਂਕ ਨੇ ਜਾਂ ਸੜਕਾਂ ਨੇ, ਜੇਕਰ ਉਹਨਾਂ ਸੜਕਾਂ ਦੇ ਉੱਤੇ ਕੋਈ ਰੇਹੜੀ ਫੜੀ ਵਾਲਾ ਕੋਈ ਸਮਾਨ ਵੇਚਦਾ ਪਾਇਆ ਗਿਆ ਤਾਂ ਹੁਣ ਉਸ ਦੀ ਖੈਰ ਨਹੀਂ, ਕਿਉਂਕਿ ਕਾਰਪੋਰੇਸ਼ਨ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਕਾਰਪੋਰੇਸ਼ਨ ਵੱਲੋਂ ਕੁਝ ਰੇਹੜੀਆਂ ਨੇ ਜਿਹੜੀਆਂ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਵੀ ਲਿਆ ਗਿਆ ਤੇ commissioner ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਵੀ ਇਹ ਜਿਹੜੀ ਕਾਰਵਾਈ ਹੈ ਇਹ ਕਦੋਂ ਤੱਕ ਜਾਰੀ ਰਹੂਗੀ ਤੇ ਕੀ ਸਲਾਹ ਹੈਗੀ ਜਿਹੜੀ ਉਹ ਸਟਰੀਟ ਵੈਂਡਰਾਂ ਨੂੰ ਦਿੰਦੇ ਨਜ਼ਰ ਆਉਣਗੇ। ਹਾਂ, ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰੇ।
ਸਰ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਸਟਰੀਟ ਵੈਂਡਰ ਉਹ ਵਿਰੋਧ ਵੀ ਕਰ ਰਹੇ ਆ, ਉਹ ਕਹਿੰਦੇ ਸਾਡੀ ਰੋਜੀ ਰੋਟੀ ਤੇ ਲੱਤ ਮਾਰੀ ਜਾ ਰਹੀ ਹੈ ਜੀ।
ਨਹੀਂ, ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ। ਜਿਹੜੀ ਤਾਂ ਰੋਜੀ ਰੋਟੀ ਵਾਲੀ ਗੱਲ ਹੈ, ਮੈਂ ਪਹਿਲਾਂ ਉਹ ਤੋਂ ਹੀ ਸ਼ੁਰੂ ਕਰਦਾ ਹਾਂ। ਆਪਾਂ ਨੂੰ ਹਮੇਸ਼ਾ ਇਹ ਸਮਝਣਾ ਚਾਹੀਦਾ ਹੈ ਕਿ ਕੋਈ ਵੀ ਚੀਜ਼ ਹੈ, ਆਪਾਂ ਇਲੀਗਲ ਤਰੀਕੇ ਨਾਲ ਨਾ ਕਰੀਏ, ਹੈ ਨਾ? ਜੇ ਹੁਣ ਤੁਸੀਂ ਦੇਖੋ, ਜੇ ਤੁਹਾਡੇ ਕੋਲੇ ਕੋਈ ਲਾਇਸੈਂਸ ਹੈ ਔਰ ਤੁਹਾਨੂੰ ਕੋਈ ਜਗ੍ਹਾ ਅਲਾਟ ਕੀਤੀ ਤਾਂ ਤੁਸੀਂ ਉੱਥੇ ਬੈਠੋ। ਜੇ ਨਹੀਂ ਹੈ ਤੇ ਅਲਟੀਮੇਟਲੀ ਜੇ ਕੋਈ ਚੀਜ਼ ਕਰ ਰਹੇ ਹੋ ਤਾਂ ਇਲੀਗਲ ਹੈ। ਇੱਦਾਂ ਦਾ ਮੈਂ ਕਹੂੰਗਾ ਜੀ ਇੱਥੇ ਮੈਂ ਸ਼ਰਾਬ ਦੀਆਂ ਬੋਤਲਾਂ ਸੜਕ ਤੇ ਰੱਖ ਕੇ ਵੇਚਣ ਲੱਗ ਜਾਂਦਾ, ਇਹ ਚੀਜ਼ ਤਾਂ ਨਹੀਂ ਨਾ ਬਣਦੀ ਗੀ।
ਦੂਜੀ ਗੱਲ ਹੈ ਜਿਹੜੀ ਅਸੀਂ ਉਹਨਾਂ ਦੇ ਲਈ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਫਿਰ ਗਮਾਡਾ ਨਾਲ ਦੋ ਮੀਟਿੰਗਾਂ ਹੋਈਆਂ ਨੇ ਕਿ ਅਸੀਂ ਜੇ ਸਾਨੂੰ ਵੈਂਡਿੰਗ ਜ਼ੋਨ ਹੋਰ ਮਿਲਣ ਤੇ ਅਸੀਂ ਵੈਂਡਿੰਗ ਜ਼ੋਨ ਦੇ ਵਿੱਚ ਆਪਾਂ ਲੋਕਾਂ ਨੂੰ ਜੇ ਜੋ ਵੀ ਮਿਲੂਗਾ ਸਾਨੂੰ ਅਸੀਂ ਰੀਐਡਜਸਟ ਕਰਾਂਗੇ। ਦੂਜੀ ਜਿਹੜੀ ਗੱਲ ਆ ਲਾਅ ਐਂਡ ਆਰਡਰ ਦੀ, ਜੇ ਕੋਈ ਬੰਦਾ ਗਲਤੀ ਕਰਦਾ ਆ ਤੇ ਮੇਰੇ ਮੁਤਾਬਕ ਤੁਹਾਨੂੰ, ਤੁਸੀਂ ਵੀ ਆਪ ਸਿਆਣੇ ਹੋ, ਕਿਸੇ ਨੂੰ ਨਹੀਂ ਸਪੇਅਰ ਕਰਨਾ ਚਾਹੀਦਾ ਕਿ ਜੇ ਮਨਾ ਕੀਤਾ ਹੋਇਆ ਤੇ ਫਿਰ ਜੇ ਚਲਾਨ ਵੀ ਹੋਣਗੇ, ਰੇਹੜੀਆਂ ਚੱਕੀਆਂ ਵੀ ਜਾਣਗੀਆਂ ਔਰ ਉਦੋਂ ਤੱਕ ਚੱਕੀਆਂ ਜਾਣਗੀਆਂ ਜਦੋਂ ਤੱਕ ਮਤਲਬ ਅਸੀਂ <laughs> ਨਹੀਂ ਹਟਦੇ। ਅਸੀਂ ਹਟਣ ਵਾਲਿਆਂ ਚੋਂ ਨਹੀਂ ਹਾਂ ਜੀ। ਸਾਡੀ ਟੀਮ ਚੰਗੀ ਹੈ, ਮਨਦੀਪ ਬੜਾ ਵਧੀਆ ਕੰਮ ਕਰ ਰਿਹਾ ਜੀ, ਸਾਡੇ ਸੁਪਰਡੈਂਟ, ਬਾਕੀ ਵੀ ਟੀਮ ਚੰਗਾ ਚੰਗਾ ਕੰਮ ਕਰ ਰਹੀ ਹੈ। ਬਾਕੀ ਤੁਸੀਂ ਸਾਰਾ ਦਿਨ ਦੇਖਦੇ ਹੋ, ਜੇ ਕੋਈ ਸਾਡੀ ਟੀਮ 'ਚ ਗਲਤੀ ਹੈ ਜਾਂ ਸਾਡੇ ਕੰਮ 'ਚ ਕੋਈ ਗਲਤੀ ਹੈ, ਸਾਨੂੰ ਫੀਡਬੈਕ ਦਿਓ, ਪਰ ਕੰਮ ਦੇ ਮਾਮਲੇ 'ਚ ਇੱਦਾਂ ਨਹੀਂ, ਇੰਟਰਫੇਰੈਂਸ ਕੋਈ ਨਹੀਂ ਹੈ। ਜੇ ਆਪਾਂ ਕੰਮ ਕਰਾਂਗੇ ਤੇ ਕੰਮ ਕਰਾਂਗੇ ਜੀ।
ਠੀਕ ਹੈ। commissioner ਸਾਹਿਬ, ਇਹਦੇ ਪਿੱਛੇ ਮਕਸਦ ਕੀ ਹੈ, ਸੋਚ ਕੀ ਹੈ? ਕਿ ਟ੍ਰੈਫਿਕ ਜਾਮ ਹੁੰਦਾ ਹੈ ਜਾਂ ਲੋਕਾਂ ਨੂੰ ਸਮੱਸਿਆ ਆਉਂਦੀ ਹੈ ਕਿ ਰੇਹੜੀਆਂ ਕਰਕੇ ਜਾਮ ਲੱਗਦੇ ਨੇ?
ਨਹੀਂ, ਦੇਖੋ, ਆਪਣਾ ਆਪਣਾ ਸ਼ਹਿਰ ਹੈ, ਆਪਾਂ ਨੂੰ ਜਿੰਨਾ ਚੰਗਾ ਸਾਫ ਸੁਥਰਾ ਬਣਾ ਸਕਦੇ ਹਾਂ ਉਹ ਬੜਾ ਕਲੀਅਰ। ਹੁਣ ਤੁਸੀਂ ਦੇਖੋ ਨਾ, ਪਾਰਕਿੰਗ ਲਈ ਲੋਕਾਂ ਨੂੰ ਜਗ੍ਹਾ ਨਹੀਂ ਮਿਲਦੀ ਗੀ ਉੱਥੇ। ਮਤਲਬ ਜਿਹੜੇ ਦੁਕਾਨਦਾਰ ਨੇ, ਅਗਲਾ ਕਹਿੰਦਾ ਮੇਰੀ 5 5 7 7 10 10 ਕਰੋੜ ਦੀ ਦੁਕਾਨ ਹੈ, ਅਗਲੇ ਪਾਸੇ ਬੰਦੇ ਨੇ ਚਾਰ ਰੇਹੜੀਆਂ ਲਾ ਲਈਆਂ, ਉਹਦੇ ਕੋਲ ਗਾਹਕ ਨਹੀਂ ਜਾਂਦਾ, ਹਰੇਕ ਬੰਦਾ ਪਰੇਸ਼ਾਨ ਹੁੰਦਾ ਹੈ, ਹਨਾ? ਸੋ ਜਿਹੜੀ ਚੀਜ਼ ਤੁਹਾਡੀ ਆਥੋਰਾਈਜ਼ ਨਹੀਂ ਹੈਗੀ, ਉਹ ਤਾਂ ਫਿਰ ਇਲੀਗਲ ਹੈਗੀ ਹੈ ਨਾ, ਤੇ ਇਲੀਗਲ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ ਵੀ ਆਪਾਂ ਉੱਥੇ ਕਬਜ਼ੇ ਵੀ ਹੈ, ਲੋਕਾਂ ਨੂੰ ਵੀ ਆਪਾਂ ਦੁਖੀ ਕਰਦੇ ਹਾਂ ਜੀ, ਗੱਡੀਆਂ ਦੀ ਪਾਰਕਿੰਗ ਦੇ ਵੀ ਦਿੱਕਤ ਆਉਂਦੀ ਹੈ, ਲਾਅ ਐਂਡ ਆਰਡਰ ਵੀ ਖਰਾਬ ਹੁੰਦਾ ਹੈ। ਫਿਰ ਇੱਕ ਰਾਤ ਵਾਲਾ ਨਵਾਂ ਟ੍ਰੈਂਡ ਸ਼ੁਰੂ ਹੋਇਆ ਸੀ। ਮੈਂ ਰਾਤ ਦੀ ਮਾਰਕੀਟ ਦੇ ਖਿਲਾਫ ਨਹੀਂ ਹੈ, ਜਾਂ ਤਾਂ ਇਹ ਕੋਈ ਫਾਰਮਲ ਤਰੀਕੇ ਨਾਲ ਹੋਵੇ, ਕੋਈ ਪਰਚੀ ਨਹੀਂ ਕਟਾਉਂਦਾ, ਰਾਤ ਨੂੰ ਜਿਹਦੀ ਜੀ ਕਰਦਾ ਆਪਦੇ ਘਰੋਂ ਕੋਈ ਬਣਾ ਕੇ ਗੱਡੀ ਦੇ ਡਿੱਗੀ ਜੀ ਖੋਲ੍ਹ ਕੇ ਸ਼ੁਰੂ ਕਰ ਦਿੰਦਾ ਹੈ। ਫਿਰ ਸਾਨੂੰ ਕੰਪਲੇਂਟਸ ਮਿਲੀਆਂ ਵੀ ਉੱਥੇ ਲੋਕ ਈਵਨ ਦਾਰੂ ਦੂਰੂ ਲਿਆ ਕੇ ਉਹ ਵੇਚਣ ਲੱਗ ਗਏ ਜੀ, ਵੀ ਰਾਤ ਨੂੰ ਚਲੋ ਵੀ ਨਾਲ ਤੁਸੀਂ ਮੁਰਗਾ ਖਾਣਾ, ਨਾਲ ਤੁਹਾਨੂੰ ਪੈਗ ਵੀ ਲਾ ਦਿੰਦੇ ਆ। ਮਤਲਬ ਇਹ ਚੀਜ਼ਾਂ ਥੋੜ੍ਹੀਆਂ ਨੇ ਕੋਈ, ਇਹ ਤਾਂ ਫਿਰ ਧੱਕਾ ਹੋ ਗਿਆ ਨਾ। ਫਿਰ ਇਹ ਸਰਕਾਰ ਦੇ ਨਾਲ ਕਾਹਦਾ ਧੱਕਾ ਹੁੰਦਾ ਸੀ? ਫਿਰ ਅਲਟੀਮੇਟਲੀ ਤਾਂ ਜਿਹਨੂੰ ਪੰਜਾਬੀ ਵਾਲੀ ਗੱਲ ਆ, ਜਾਂ ਬੰਦਾ ਸੁਧਰੂਗਾ ਜਾਂ ਫਿਰ ਅਸੀਂ ਜੋ ਕਾਨੂੰਨੀ ਕਾਰਵਾਈ ਕਰਾਂਗੇ ਜੀ। ਇਹ 'ਚ ਕੋਈ ਪਰਵਾਹ ਨਹੀਂ ਹੈ ਡਰਨ ਵਾਲੀ।
ਕੁਝ ਲੋਕ ਨੇ ਜਿਹੜੇ ਜਿਨ੍ਹਾਂ ਦੀ ਤੁਸੀਂ ਸਰ ਕਾਰਵਾਈ ਕੀਤੀ, ਉਹ ਇਹ ਕਹਿੰਦੇ ਵੀ ਨਜ਼ਰ ਆਉਂਦੇ ਨੇ ਕਿ ਕੁੰਭਕਰਨੀ ਨੀਂਦ ਕਾਰਪੋਰੇਸ਼ਨ ਸੁੱਤਾ ਪੈਂਦਾ ਹੈ, ਮਹੀਨੇ ਕੁ ਬਾਅਦ ਉੱਠਦੇ ਨੇ, ਕਾਰਵਾਈ ਕਰ ਦਿੰਦੇ ਨੇ, ਫੇਰ ਢਿੱਲੇ ਪੈ ਜਾਂਦੇ ਨੇ।
ਮੈਨੂੰ ਇੱਥੇ ਆਏ ਨੂੰ 9 ਮਹੀਨੇ ਹੋ ਗਏ ਜੀ, ਮੈਨੂੰ ਤਾਂ ਨਹੀਂ ਲੱਗਦਾ ਕੋਈ ਨੀਂਦ ਆਈ ਹੈ ਜੀ। ਤੁਸੀਂ ਤਾਂ ਕੁੰਭਕਰਨੀ ਨੀਂਦ ਕਹਿੰਦੇ ਸੁੱਤੇ ਨੂੰ, ਕੋਈ ਦੱਸੋ ਜੀ ਕਿੱਦਾਂ ਸੁੱਤੇ ਆ। ਆਹ ਹੁਣ ਵੀ ਤੁਸੀਂ ਮੇਰੀਆਂ ਅੱਖਾਂ ਦੇਖ ਲਓ, ਮੈਨੂੰ ਤਾਂ ਨਹੀਂ ਲੱਗਦਾ ਹੁਣ ਵੀ ਮੈਂ ਚੱਜ ਨਾਲ ਮੇਰੀ ਨੀਂਦ ਪੂਰੀ ਹੋਈ ਹੈ ਜੀ। ਸੌਣ ਕੌਣ ਦਿੰਦਾ ਹੈ ਜੀ? ਕਾਰਪੋਰੇਸ਼ਨ ਦੀ ਨੌਕਰੀ ਹੈ ਹੀ ਨਹੀਂ ਕਿ ਕੁੰਭਕਰਨੀ ਨੀਂਦ ਵਾਲੀ। ਅਸੀਂ ਜਦੋਂ ਦੇ ਹੋਏ ਲੱਗੇ ਹੋਏ ਹਾਂ। ਪਹਿਲਾਂ ਹਰਮਿੰਦਰ ਕਰਦਾ ਹੁੰਦਾ ਸੀ, ਉਹਨੇ ਜ਼ੋਰ ਲਾ ਕੇ ਖਿੱਚਿਆ। ਹੁਣ 4-5 ਮਹੀਨੇ ਉਹਨੂੰ ਹੋ ਗਏ ਨੇ ਆਪਣਾ ਆਏ ਨੂੰ, ਮਨਦੀਪ ਨੂੰ। ਸਪੈਸ਼ਲੀ ਅਸੀਂ ਜਲੰਧਰ ਤੋਂ ਲੈ ਕੇ ਆਏ ਹਾਂ, ਪੂਰਾ ਠੋਕ ਵਜਾ ਕੇ ਕੰਮ ਕਰ ਰਹੇ ਹਾਂ। ਕੁੰਭਕਰਨੀ ਨੀਂਦ ਆ ਦੇਖ ਲਓ ਤੁਸੀਂ, ਇਹ ਸਾਰਾ ਭਰਿਆ ਪਿਆ ਸਾਡਾ ਦਫ਼ਤਰ। ਪਿਛਲੇ ਪਾਸੇ ਵੀ ਸਟੋਰ ਤੇ ਜਾ ਕੇ ਦੇਖਿਓ, ਸਟੋਰ ਤੇ ਸਮਾਨ ਰੱਖਣ ਦੀ ਜਗ੍ਹਾ ਨਹੀਂ। ਕਿਸੇ ਦੀ ਅਸੀਂ ਪਰਵਾਹ ਨਹੀਂ ਕਰ ਰਹੇ, ਕਿਸੇ ਦੀ ਸਿਫਾਰਿਸ਼ ਨਹੀਂ ਮੰਨ ਰਹੇ। ਕੁੰਭਕਰਨੀ ਨੀਂਦ ਵਾਲੀ ਤਾਂ ਕੋਈ ਨਹੀਂ। ਸਾਨੂੰ ਤਾਂ ਮੈਂ ਉਹੀ ਕਹਿੰਦਾ ਨਾ ਜੀ, ਪਤਾ ਨਹੀਂ ਚਲੋ ਸਾਨੂੰ ਐਪਰੀਸ਼ੀਏਟ ਕਿੰਨਾ ਕੀਤਾ ਜਾਂਦਾ, ਪਰ ਸਾਡੀ ਟੀਮ ਸਾਰਾ ਦਿਨ ਦੁਖੀ ਹੋਈਦਾ, ਮਤਲਬ ਕੋਈ ਨਾ ਕੋਈ ਪੁੱਠਾ ਹੀ ਪੰਗਾ ਪੈਣਾ ਹੁੰਦਾ ਜਦੋਂ ਪੈਣਾ ਹੁੰਦਾ ਜੀ।
commissioner ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਜੇ ਕੋਈ ਟੀਮ ਚੰਗਾ ਕੰਮ ਕਰਦੀ ਹੈ ਤਾਂ ਉਹਦਾ ਵਿਰੋਧ ਕੀਤਾ ਜਾਂਦਾ, ਪਰ ਉਹ ਵਿਰੋਧ ਨਹੀਂ ਹੋਣਾ ਚਾਹੀਦਾ ਲੋਕਾਂ ਨੂੰ।
ਵਿਰੋਧ ਜਮਾ ਨਹੀਂ ਹੋਣਾ, ਵਿਰੋਧ ਜਮਾ ਨਹੀਂ ਹੋਣਾ ਚਾਹੀਦਾ ਜੀ, ਪਹਿਲੀ ਗੱਲ। ਨੰਬਰ 2, ਸਾਡੀ ਟੀਮ ਹੈ, ਜਿੱਥੇ ਜੋ ਕਰੂਗੀ ਮੈਂ ਨਾਲ ਖੜਾ ਹਾਂ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਪੂਰਾ ਔਨ ਕਰਦੇ ਹਾਂ ਜਿਹੜੀ ਚੀਜ਼ ਵੀ ਉਹ ਸਾਡਾ ਸੈਨੀਟੇਸ਼ਨ ਦੀ ਡਰਾਈਵ ਹੋਵੇ, ਉਹ ਸਾਡੀ ਐਨਫੋਰਸਮੈਂਟ ਦੀ ਡਰਾਈਵ ਹੋਵੇ, ਉਹ ਸਾਡੀ ਡੈਮੋਲੀਸ਼ਨ ਦੀ ਹੋਵੇ, ਜੇ ਟੀਮ ਜਾ ਰਹੀ ਹੈ, ਟੀਮ ਸਰਕਾਰ ਦੇ ਬਿਹਾਫ ਤੇ ਜਾ ਰਹੀ ਹੈ। ਟੀਮ ਕੋਈ ਇਕੱਲਾ ਨਹੀਂ ਉੱਥੇ ਜਾ ਰਿਹਾ ਹੁੰਦਾ ਹੈਗਾ ਜੀ। ਜੇ ਮਨਦੀਪ ਕੰਮ ਕਰਦਾ ਆ ਤਾਂ ਉਹ ਕਾਰਪੋਰੇਸ਼ਨ ਦੀ ਅਥਾਰਟੀ ਨਾਲ ਕੰਮ ਕਰਦਾ ਔਰ ਅਸੀਂ ਉਹਦੇ ਨਾਲ ਖੜੇ ਹਾਂ। ਇਦਾਂ ਦੀ ਕੋਈ ਗੱਲ ਨਹੀਂ ਕਿ ਕੋਈ ਬੰਦੇ ਚਾਰ ਨੂੰ ਧਮਕਾਉਣਗੇ ਜੀ, ਬਿਲਕੁਲ ਨਹੀਂ ਹੈ ਜੀ।
commissioner ਸਾਹਿਬ, ਸਰਕਾਰ ਲਗਾਤਾਰ Mohali ਤੇ ਜ਼ੋਰ ਲਾ ਰਹੀ ਹੈ, ਵੱਡੀਆਂ ਕੰਪਨੀਆਂ Mohali ਦੇ ਵਿੱਚ ਆ ਰਹੀਆਂ ਨੇ, ਪਰ Mohali ਦੇ ਜੇ ਆਪਾਂ ਸ਼ਾਮ ਦੇ ਟਾਈਮ ਨਿਕਲੀਏ ਜਾਂ ਦੁਪਹਿਰ ਦੇ ਟਾਈਮ ਨਿਕਲੀਏ, ਸੜਕਾਂ ਦੇ ਉੱਤੇ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਗੱਡੀਆਂ ਖੜਾ ਕੇ ਕੋਈ ਸਾਗ ਵੇਚ ਰਿਹਾ, ਕੋਈ ਮੱਕੀ ਰੋਟੀ ਵੇਚ ਰਿਹਾ, ਕੀ ਲੱਗਦਾ ਤੁਹਾਨੂੰ ਫਿਰ ਇਹ ਕਿੱਦਾਂ ਹਟੂਗਾ? ਕਿਉਂਕਿ ਤੁਸੀਂ ਕਾਰਵਾਈ ਕਰ ਰਹੇ ਹੋ। ਜੇ ਕਾਰਵਾਈ
ਇੱਦਾਂ ਹੀ ਹਟੂਗਾ ਜੀ। ਨਹੀਂ ਨਹੀਂ, ਕਾਰਵਾਈਆਂ ਨਾਲ ਹੀ ਹਟੂਗਾ। ਦੇਖੋ ਹੁਣ ਪਹਿਲਾਂ ਹੁੰਦਾ ਸੀ ਇਹ ਚੀਜ਼ ਛੱਡ ਦਿੰਦੇ ਹੁੰਦੇ ਸੀ, ਹੁਣ ਅਸੀਂ ਚੀਜ਼ ਫੜ ਕੇ ਰੱਖ ਲੈਂਦੇ ਹਾਂ। ਲੋਕਾਂ ਨੂੰ ਤਿੰਨ ਤਿੰਨ ਚਾਰ ਚਾਰ ਹਫ਼ਤੇ ਤੋਂ ਹੀ ਸਮਾਨ ਹੀ ਨਹੀਂ ਮੁੜਿਆ ਗਿਆ ਜੀ। ਅਲਟੀਮੇਟਲੀ ਕੀ ਅਸੀਂ ਉਹਦੀ ਆਕਸ਼ਨ ਕਰਾ ਕੇ ਪਾਸੇ ਕਰਾਂਗੇ, ਫਿਰ ਕੋਈ ਗੱਲ ਨਹੀਂ, ਬੰਦਾ ਲੈ ਆਊਗਾ। ਦੇਖੋ ਨਾ, ਇਹ ਤਾਂ ਫਿਰ ਜਿੱਦਬਾਜ਼ੀ ਹੈ। ਜੇ ਕੋਈ ਲੈ ਆਊਗਾ, ਅਸੀਂ ਇੱਕ ਫੜਾਂਗੇ, ਦੂਜੀ ਫੜਾਂਗੇ, ਤੀਜੀ ਫੜਾਂਗੇ, ਚੌਥੀ ਫੜਾਂਗੇ, ਅਲਟੀਮੇਟਲੀ ਕਰੀ ਜਾਵੇ ਬੰਦਾ, ਅਸੀਂ ਸਮਾਨ ਨਹੀਂ ਦੇਵਾਂਗੇ ਜੀ। ਆਪਾਂ ਦੇਖੋ ਕਦੀ ਵੀ ਲਾਅ ਐਂਡ ਆਰਡਰ ਨੂੰ, ਸ਼ਹਿਰ ਦੀ ਖੂਬਸੂਰਤੀ ਨੂੰ, ਸ਼ਹਿਰ ਦੇ ਵਾਤਾਵਰਨ ਨੂੰ, ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਜਿਹੜਾ ਬੰਦਾ ਵੀ ਕੋਈ ਖਰਾਬ ਕਰੂਗਾ, ਅਸੀਂ ਉਹਦੇ ਨਾਲ ਸਖਤੀ ਨਾਲ ਪੇਸ਼ ਆਵਾਂਗੇ। ਇਹ 'ਚ ਕੁਛ ਨਹੀਂ ਹੈ। ਇੱਕ ਬੜਾ ਪਹਿਲਾਂ ਸ਼ੁਰੂ 'ਚ ਦੇਖੋ ਉਹ ਪਿਆਰ ਵਾਲਾ ਕੰਮ ਹੈ ਜੀ ਵੀ ਰੋਕੋ ਟੋਕੋ, ਤੇ ਫਿਰ ਅਲਟੀਮੇਟਲੀ ਠੋਕੋ, ਫਿਰ ਚੱਕ ਕੇ ਪਰਚੇ ਹੋਣਗੇ ਜੀ ਜਾਂ ਕੋਈ ਬੰਦਾ ਅੰਦਰ ਦੇਵਾਂਗੇ ਜੀ। ਐਂ ਥੋੜ੍ਹਾ ਹੁੰਦਾ ਹੁੰਦਾ ਹੈ।
commissioner ਸਾਹਿਬ, ਵਿਦੇਸ਼ ਜਾਣ ਤੋਂ ਲੋਕਾਂ ਨੂੰ ਰੋਕਿਆ ਜਾ ਰਿਹਾ, ਸਰਕਾਰ ਵੀ ਕਹਿ ਰਹੀ ਹੈ ਅਸੀਂ Punjab 'ਚ ਨੌਕਰੀਆਂ ਦੇਵਾਂਗੇ। ਕੁਝ ਨੌਜਵਾਨ ਤਾਂ ਕਹਿੰਦੇ ਅਸੀਂ ਆਪਣਾ ਕੰਮ ਸ਼ੁਰੂ ਕਰਤਾ। ਤਾਂ ਹੁਣ Punjab ਦੀਆਂ ਸੜਕਾਂ ਤੇ, ਗੱਲ ਸੁਣੋ ਜੀ, ਕਾਫੀ ਨੌਜਵਾਨ ਸਿੱਖ ਚਿਹਰੇ ਨਜ਼ਰ ਆਉਂਦੇ ਆ, ਪਰ ਉਹ ਕਹਿੰਦੇ ਜੇ ਸਾਨੂੰ ਕੰਮ ਹੀ ਨਹੀਂ ਕਰਨ ਦੇਣਾ ਫਿਰ ਸਾਡੇ ਕੋਲ ਰਸਤਾ ਕੀ ਬਚਦਾ ਜੀ? ਉਹ ਕਿਵੇਂ ਕੰਮ ਕਰਨ ਜੀ, ਇਹ ਵੀ ਸਲਾਹ ਦਿਓ।
ਪਹਿਲੀ ਗੱਲ ਤਾਂ ਅਗੇਨ ਮੈਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੇਰੇ ਮੂੰਹ 'ਚ ਕੋਈ ਸ਼ਬਦ ਨਾ ਪਾਇਓ। ਪਹਿਲਾਂ ਤਾਂ ਸਿੱਖ, ਹਿੰਦੂ, ਮੁਸਲਮਾਨ, ਪੰਜਾਬੀ, ਬਿਹਾਰੀ, ਇਹ ਨਾ ਸਰਕਾਰ ਦੀ ਡਿਕਸ਼ਨਰੀ 'ਚ ਇੱਦਾਂ ਦੇ ਸ਼ਬਦ ਨਹੀਂ ਹੁੰਦੇ ਗੇ। ਮੈਂ ਜਦੋਂ ਅਫਸਰ ਬਣਦੇ ਹਾਂ ਅਸੀਂ, ਸਾਨੂੰ ਇਹ ਹੁੰਦਾ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਔਰ ਮੈਂ ਜੋ ਮਰਜ਼ੀ ਹੋ ਜਾਏ ਮੈਂ ਸਿੱਖ ਹਾਂ, ਉਹ ਮੇਰੀ ਆਪਦੀ ਪਰਸਨਲ ਆਪਦੀ ਆਸਥਾ ਆ। ਇਹ 'ਚ ਸਿੱਖ ਕੰਮ ਕਰਦਾ ਜਾਂ ਸਿੱਖ ਨਹੀਂ ਕਰਦਾ, ਜਾਂ ਕੋਈ ਬਿਹਾਰੀ ਜਾਂ ਕੋਈ ਯੂਪੀ ਦਾ ਮਜ਼ਦੂਰ ਕੰਮ ਕਰਦਾ ਜਾਂ ਨਹੀਂ ਕਰਦਾ, ਮੇਰੇ ਕੋਲੇ ਕੋਈ ਕੁਐਸਚਨ ਨਹੀਂ। ਕੰਮ ਜਾਇਜ਼ ਹੈ ਜਾਂ ਨਜਾਇਜ਼ ਹੈ, ਮੇਰੇ ਲਈ ਉਹ ਪ੍ਰਸ਼ਨ ਹੈ। ਸਿੰਪਲ ਜਿਹੀ ਗੱਲ ਹੈ। ਫਿਰ ਉਹੀ ਮੈਂ ਕਹਿੰਦਾ, ਮੈਨੂੰ ਯਾਦ ਹੈ ਇੱਕ ਵਾਰੀ ਇੱਕ ਕਿਸੇ ਵੱਡੀ ਮੀਟਿੰਗ 'ਚ ਬੈਠੇ ਇੱਕ ਅਫਸਰ ਨੇ ਬੜਾ ਪਿਆਰਾ ਕੁਐਸਚਨ ਕੀਤਾ। ਕੋਈ ਕਹਿੰਦੇ ਬਿਜ਼ਨਸ 'ਚੋਂ ਕੋਈ ਬਿਜ਼ਨਸ ਸੀ ਥੋੜ੍ਹਾ ਇਲੀਗਲ ਟਾਈਪ, ਕੋਈ ਬੰਦੇ ਕਿਸੇ ਨੇ ਕਿਹਾ, ਕਹਿੰਦੇ ਦੇਖੋ ਜੀ ਸਰਕਾਰ ਨੂੰ ਪੈਸਾ ਆਊਗਾ ਜੀ। ਉਹ ਕਹਿੰਦਾ ਫਿਰ ਆਪਾਂ ਐਂ ਕਰਦੇ ਹਾਂ ਜੀ, ਸਮੈਕ ਵੇਚਣੀ ਇਲੀਗਲ ਕਰ ਲੀਗਲ ਕਰ ਦਿੰਦੇ ਹਾਂ ਜੀ, ਵੀ ਲਿਆ ਲੈ ਕੇ ਪਾਕਿਸਤਾਨ ਤੋਂ ਆਪਾਂ ਇੱਥੇ ਸਰਕਾਰੀ ਰੇਹੜੀਆਂ ਲਾ ਕੇ ਵੇਚ ਦਿੰਦੀ। ਐਂ ਥੋੜ੍ਹਾ ਹੁੰਦਾ ਹੁੰਦਾ ਜੀ। ਜਿਹੜੀ ਚੀਜ਼ ਲਾਅ ਐਂਡ ਆਰਡਰ ਦੇ ਅੰਦਰ ਨਹੀਂ ਹੈਗੀ, ਲਾਅ ਐਂਡ ਆਰਡਰ ਦੇ ਅੰਦਰ ਨਹੀਂ ਹੈਗੀ। ਆਪਾਂ ਸਾਰਾ ਜ਼ੋਰ ਲਾ ਰਹੇ ਹਾਂ। ਬਾਕੀ ਜਿਹੜੇ ਪ੍ਰਸ਼ਨ ਤੁਸੀਂ ਨੇ, ਕੁਝ ਪ੍ਰਸ਼ਨ ਸਰਕਾਰ ਦੇ ਲੈਵਲ ਤੇ ਜਵਾਬ ਦੇਣ ਵਾਲੇ ਹੁੰਦੇ ਨੇ, ਉਹਦੇ ਤੇ ਮੈਂ ਜ਼ਿਆਦਾ ਨਹੀਂ ਕਰੂੰਗਾ। ਪਰ ਦੇਖੋ ਆਪਾਂ ਸਾਰੇ ਰਲ ਮਿਲ ਕੇ ਆਪਾਂ ਮਿਹਨਤ ਕਰੀਏ, ਆਪਣੇ ਬੱਚੇ ਵਧੀਆ ਕੰਮ ਕਰਨ, ਪਰ ਲੀਗਲ ਕੰਮ ਕਰਨ, ਇਲੀਗਲ ਨਹੀਂ ਹੈ।
ਇਹਨਾਂ ਨੂੰ ਸਲਾਹ ਕੀ ਦਵੋਗੇ? ਕਿਉਂਕਿ ਹਰ ਰੋਜ਼ ਆਪਾਂ ਦੇਖਦੇ ਹਾਂ, ਫਿਰ ਇਹਨਾਂ ਨੂੰ ਸਲਾਹ ਕੀ ਹੈ ਤੇ ਇਹ ਕੀ ਜਿਹੜੇ ਕਾਨੂੰਨ ਨੇ ਕਿੱਦਾਂ ਇਹ ਫੋਲੋ ਕਰਨ, ਇਹਨਾਂ ਨੂੰ ਅਪੀਲ ਕੀ ਕਰਦੇ ਹੋ ਜਿਹੜੇ ਸਟਰੀਟ ਵੈਂਡਰ?
ਸਿੰਪਲ ਜੀ, ਜਿਹੜਾ ਕਾਨੂੰਨ ਜਿੱਥੇ ਤੁਹਾਨੂੰ ਨਹੀਂ ਅਲਾਊ ਕਰੇ ਤੁਸੀਂ ਨਾ ਅਲਾਓ। ਸਿੰਪਲ ਜਿਹੀ ਗੱਲ ਹੈ ਜੀ। ਆਪਾਂ ਗਲਤ ਕੰਮ ਨਾ ਕਰੀਏ ਨਾ ਜੀ। ਇਹਦੇ ਤਾਂ ਕੁਝ ਨਹੀਂ ਹੈ ਜੀ। ਕਰਨ ਨੂੰ ਕੀ ਹੈ, ਬੰਦਾ ਆਪਦੇ ਘਰੇ ਚਾਰ ਡੰਗਰ ਪਾਲ ਲਵੇ ਜੀ, ਉਹਦੇ ਦੁੱਧ ਨਾਲ ਵੀ ਗੁਜ਼ਾਰਾ ਤਾਂ ਹੁੰਦਾ ਹੀ ਹੈ। ਇਹ ਤਾਂ ਐਵੇਂ ਕਹਿਣ ਦੀ ਗੱਲ ਹੈ ਨਾ ਜੀ ਵੀ ਹਰੇਕ ਬੰਦੇ ਨੇ ਵੀ ਮੈਂ ਬੰਦਾ ਲਿਆ ਕੇ 25-30 ਲੱਖ ਦੀ ਗੱਡੀ ਲਾ ਕੇ ਤੇ ਉੱਥੇ ਮਟਨ ਵੇਚਦਾ ਹੈ ਕਿ ਜੀ ਮਟਨ ਮਰਸੀਡੀਜ਼ ਵਾਲਾ, ਉਹ ਕਿੱਧਰ ਦਾ ਗਰੀਬ ਹੈ?
ਮਤਲਬ ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ ਜੀ।
ਬਹੁਤ ਰੀਤ ਚੱਲੀ ਹੋਈ ਹੈ ਸਰ, ਇਹ ਫੋਰਚੂਨਰ ਗੱਡੀਆਂ, ਵੱਡੀਆਂ ਮਹਿੰਗੀਆਂ ਗੱਡੀਆਂ।
ਜੀ, ਫਿਰ ਅਸੀਂ ਉਹਨਾਂ ਦਾ ਕੀ ਇਲਾਜ ਹੈ? ਉਹ ਤਾਂ ਇਲਾਜ ਹੀ ਕੋਈ ਨਹੀਂ ਹੈ ਜੀ।
ਮਤਲਬ ਲਗਾਤਾਰ ਕਾਰਵਾਈ ਸਖਤ ਜਾਰੀ ਰਹੂ?
ਕਰਾਂਗੇ ਜੀ, ਕਰਾਂਗੇ, ਪੂਰੀ ਕਰਾਂਗੇ ਜੀ, ਹਾਂ।
ਬਹੁਤ ਧੰਨਵਾਦ। ਤਾਂ commissioner ਸਾਹਿਬ ਸੀ ਸਾਡੇ ਨਾਲ, ਜਿਨ੍ਹਾਂ ਦਾ ਆਖਣਾ ਹੈ ਕਿ mohali ਸ਼ਹਿਰ ਦੇ ਕਿਸੇ ਵੀ ਚੌਂਕ ਦੇ ਉੱਤੇ ਜਾਂ ਸੜਕ ਦੇ ਉੱਤੇ ਮਹਿੰਗੀਆਂ ਗੱਡੀਆਂ ਖੜਾ ਕੇ ਸਾਗ, ਮੱਕੀ ਦੀ ਰੋਟੀ ਜਾਂ ਫਿਰ ਵੱਖ-ਵੱਖ ਵਸਤੂਆਂ ਵੇਚਣ ਵਾਲੇ ਲੋਕਾਂ ਦੀ ਹੁਣ ਖੈਰ ਨਹੀਂ, ਕਿਉਂਕਿ ਸਖਤ ਕਾਰਵਾਈ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਊਗਾ। ਨਾਲ ਹੀ commissioner ਸਾਹਿਬ ਨੇ ਜਿਹੜਾ ਐਲਾਨ ਕਰ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਾਰਵਾਈ ਜਾਰੀ ਹੋਊਗੀ। ਉਹਨਾਂ ਕੋਲ ਜਗ੍ਹਾ ਨਹੀਂ ਬਚੀ, ਕਿਉਂਕਿ mohali ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜੋ ਵੀ ਇਹ ਮਹਿੰਗੀਆਂ ਗੱਡੀਆਂ ਜਾਂ ਰੇਹੜੀਆਂ ਖੜਦੀਆਂ ਸਨ, ਉਹਨਾਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ ਹੈ ਤੇ ਇਕੱਠ ਵੀ ਕਾਫੀ ਲੋਕਾਂ ਦਾ ਹੋ ਜਾਂਦਾ। ਇਸ ਸਮੇਂ ਲੋਕਾਂ ਦਾ ਆਖਣਾ ਹੁੰਦਾ ਕਿ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਹੈ, ਸਾਡੀ ਕਮਾਈ ਹੈ ਤੇ ਉਹਦੇ ਉੱਤੇ ਲੱਤ ਮਾਰੀ ਜਾ ਰਹੀ ਹੈ। ਪਰ commissioner ਸਾਹਿਬ ਨੇ ਸਾਫ਼ ਤੌਰ ਦੇ ਉੱਤੇ ਆਖ ਦਿੱਤਾ ਹੈ ਕਿ ਕਾਰਪੋਰੇਸ਼ਨ ਦੀ ਹੱਦ ਅੰਦਰ ਕਿਸੇ ਨੂੰ ਵੀ ਸੜਕ ਦੇ ਉੱਤੇ ਗੱਡੀ ਲਗਾ ਕੇ ਉਸ ਦੇ ਵਿੱਚ ਕੋਈ ਵੀ ਅਗਰ ਜੇਕਰ ਵਸਤੂ ਵੇਚਦਾ ਨਜ਼ਰ ਆਇਆ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਆਖ ਦਿੱਤਾ ਹੈ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਲੋਕ ਆਪਣਾ ਕੰਮ ਕਰਨ, ਕਾਰਪੋਰੇਸ਼ਨ ਉਹਨਾਂ ਨੂੰ ਬਿਲਕੁਲ ਵੀ ਤੰਗ ਪਰੇਸ਼ਾਨ ਨਹੀਂ ਕਰਦਾ। ਪਰ ਜੇਕਰ ਕਿਸੇ ਨੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕਿਸੇ ਵੀ ਸੜਕ ਦੇ ਉੱਤੇ, ਚੌਂਕ ਦੇ ਉੱਤੇ ਕੋਈ ਵੀ ਗੱਡੀ ਜਾਂ ਫਿਰ ਰੇਹੜੀ ਲਗਾ ਕੇ ਆਪਣਾ ਸਮਾਨ ਵੇਚਿਆ, ਤਾਂ ਹੁਣ ਉਸ ਦੀ ਖੈਰ ਨਹੀਂ। ਤਾਂ mohali ਦੇ ਵਿੱਚ ਲਗਾਤਾਰ ਕਾਰਪੋਰੇਸ਼ਨ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਕਾਰਪੋਰੇਸ਼ਨ ਐਕਸ਼ਨ ਮੋਡ 'ਚ ਨਜ਼ਰ ਆ ਰਿਹਾ ਹੈ। ਬੀਤੀ ਸ਼ਾਮ ਵੀ ਕਾਫੀ ਅਜਿਹੀਆਂ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਵੇਚੀਆਂ ਜਾ ਰਹੀਆਂ ਸਨ, ਉਹਨਾਂ ਨੂੰ ਕਾਬੂ ਕੀਤਾ ਗਿਆ, ਜ਼ਬਤ ਕਰਕੇ ਕਾਰਪੋਰੇਸ਼ਨ ਦਾ ਜਿਹੜਾ ਦਫ਼ਤਰ ਹੈ ਉਸ ਦੇ ਵਿੱਚ ਲਿਆਂਦਾ ਗਿਆ। ਤਾਂ ਕੈਮਰਾ ਪਰਸਨ ਰਾਜਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ unmute, Mohali.